ਲਓ ਜੀ, ਅਸੀਂ ਪਹੁੰਚ ਗਏ gaushala. ਤੇ ਵੈਸੇ ਅਸੀਂ ਗਊਆਂ ਨੂੰ ਦਾਣਾ ਪਾ ਦਿੱਤਾ ਸੀ, ਇਹਨਾਂ ਨੂੰ ਪਾਇਆ ਦਲੀਆ। ਅਗਰ ਸੰਨੀ ਹੋਵੇ ਇਹਨਾਂ ਸਾਹਮਣੇ ਫਿਰ ਦਲੀਆ ਪਾਉਣਾ ਚਾਹੀਦਾ। ਤੇ ਤੁਹਾਨੂੰ ਸਤਿ ਸ਼੍ਰੀ ਅਕਾਲ ਹੈ ਜੀ। ਆਜੋ ਜੀ, ਇੱਧਰ ਨਾ gaushala ਦੀ ਸ਼ੁਰੂਆਤ ਹੈ। ਤਾਂ ਇੱਕ ਗੱਲ ਕਹਿਣਾ ਚਾਹੂੰਗੀ, ਜਦੋਂ ਵੀ ਤੁਸੀਂ gaushala ਜਾਂਦੇ ਹੋ ਤਾਂ ਜਿੱਥੋਂ gaushala ਸ਼ੁਰੂ ਹੁੰਦੀ ਹੈ ਉੱਥੇ ਤਾਂ ਹਰ ਕੋਈ ਦਾਣਾ ਪਾ ਕੇ ਜਾਂਦਾ ਹਨਾ। ਆ ਜਿਹੜੇ ਮੂਹਰੇ ਨੇ ਗਊਆਂ ਸਾਰੀਆਂ, ਇਹਨਾਂ ਨੂੰ ਖਾਣ ਨੂੰ ਮਿਲੀ ਜਾਂਦਾ। ਤੇ ਆਜੋ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਤੇ ਦੂਸਰੀ ਸਾਈਡ ਵੀ gaushala ਹੈ, ਬਹੁਤ ਵੱਡੀ ਆ। ਔਰ ਮੈਂ ਸੱਚ ਦੱਸਾਂ, ਮੈਂ ਵੀ ਅੱਜ ਪਹਿਲੀ ਵਾਰ ਹੀ ਗਈ ਆ। ਤਾਂ ਦੇਖੋ ਜੀ, ਆ ਤਾਂ ਚਲੋ ਹੈੱਡ ਬਣੀ ਖੜੇ ਨੇ ਹਨਾ, ਇਹ ਤਾਂ ਸਾਰੇ ਅੱਗੇ ਖੜੇ ਨੇ। ਆਹ ਪੋਰਸ਼ਨ ਸਾਰਾ ਫਰੰਟ ਵਾਲਾ ਤੇ ਉਧਰੋਂ gaushala ਦੀ ਐਂਟਰੀ ਆ। ਠੀਕ ਹੈ, ਇੱਧਰ ਹੀ ਅਸੀਂ ਵੀ ਇੱਧਰ ਹੀ ਦਾਣਾ ਪਾਇਆ। ਤੇ ਅਸੀਂ ਕੁਦਰਤੀ ਅੱਜ ਟਾਈਮ ਸੀ ਸਾਡੇ ਕੋਲ ਤੇ ਅਸੀਂ ਸੋਚਿਆ ਕਿ ਚੱਲ ਅੱਗੇ ਜਾ ਕੇ ਦੇਖੀਏ। gaushala ਤਾਂ ਹੈਗੀ ਬਹੁਤ ਵੱਡੀ ਆ। ਆ ਦੇਖੋ ਕਿਵੇਂ ਖੜਾ। ਓਏ ਨਾ ਨਾ, ਮਾਰਨਾ ਨੀ ਇੱਕ ਦੂਸਰੇ ਨੂੰ। ਆ ਸੀ ਬਗੂਲੇ ਬਗੂਲੇ। ਆ ਦੇਖੋ ਜੀ, ਇੱਧਰ ਵੀ ਰਸਤਾ। ਮੈਨੂੰ ਤਾਂ ਬੜੀ ਖੁਸ਼ੀ ਹੋਈ ਅੱਜ। ਹਾਏ ਬਗੂਲੇ, ਕੀ ਕਰਦਾ ਵੇ ਤੂੰ ਇੱਥੇ? ਮੈਂ ਤੈਨੂੰ ਕੁਛ ਨਹੀਂ ਕਹਿੰਦੀ। ਉਹਦੇ ਵਿਚਾਰੇ ਦੇ ਦੇਖੀ ਉਹ ਕੀ ਉਹ ਗੱਠ ਜੀ ਬਣੀ ਪਈ ਹੈ ਨਾ ਬੈਕ ਸਾਈਡ ਤੇ, ਰਸੋਲੀ ਟਾਈਪ। ਉਹ ਦੇਖੋ ਕਿਵੇਂ ਦੇ ਪੁੱਤ ਤੁਹਾਡੇ ਕਿਵੇਂ ਦੇਖਦੀਆਂ ਨੇ। ਤੇ ਇੱਕ ਗੱਲ ਫੇਰ ਦੁਬਾਰਾ ਕਹਿਣਾ ਚਾਹੂੰਗੀ, ਗਰਮੀ ਦੇ ਦਿਨਾਂ 'ਚ ਇਹਨਾਂ ਨੂੰ ਗੁੜ ਨਹੀਂ ਪਾਉਣਾ ਚਾਹੀਦਾ, ਬਿਮਾਰ ਹੋ ਜਾਂਦੇ ਨੇ ਇਹ ਪਸ਼ੂ। ਗਰਮੀਆਂ ਦੇ ਵਿੱਚ ਗੁੜ ਦੀ ਜਗ੍ਹਾ ਤੁਸੀਂ ਸ਼ੱਕਰ ਪਾ ਸਕਦੇ ਹੋ। ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿਉਂਕਿ ਮੈਨੂੰ ਕੋਈ ਦੱਸਣ ਵਾਲਾ ਨਹੀਂ ਸੀ। ਆਏ ਆਏ ਤੇਰੇ ਕਿੰਨੇ ਸੋਹਣੇ ਸਿੰਗਾਂ। ਚਲੋ ਆ ਜਾਓ, ਚੱਲਦੇ ਚਲੋ। ਕੋਈ ਵੀ ਤਿਉਹਾਰ ਹੁੰਦਾ ਇਹਨਾਂ ਨਾਲ ਸਾਂਝਾ ਕਰਨ ਜ਼ਰੂਰ ਆਇਆ ਕਰੋ। ਹਾਂ ਕਾਲੂ, ਕੀ ਹਾਲ ਹੈ? ਇੱਕ ਫਰੋਡੀਨੈਂਟ ਕਿੱਥੇ ਆ? ਫਰੋਡੀਨੈਂਟ ਜਪਜੀ ਕਿੱਥੇ ਆ ਫਰੋਡੀਨੈਂਟ? ਅੱਛਾ, ਜਪਜੀ ਬੜੀ ਖੁਸ਼ ਹੈ। ਜਪਜੀ ਉਹੀ cow ਦੇ ਹੱਥ ਲਗਾਓਗੇ ਗਊ ਦੇ? ਉਹ ਬਗੁਲੇ, ਅੱਛਾ ਉਹ ਬਗਲੂਆਂ ਦੀ ਗੱਲ ਕਰਦੀ ਹੈ ਜਪਜੀ। ਹਾਂ ਦੇਖੋ ਇੱਥੇ ਤੱਕ ਖੁਰਲੀਆਂ ਬਣੀਆਂ ਹੋਈਆਂ ਨੇ, ਇਹਨਾਂ ਨੂੰ ਤੂੜੀ ਪਾਈ ਹੋਈ ਆ। ਸਵੇਰੇ ਸਵੇਰੇ ਇਹਨਾਂ ਨੂੰ ਤੂੜੀ ਪਾਉਂਦੇ ਨੇ ਔਰ ਜਿਹੜਾ ਵੀ ਭੈਣ ਭਰਾ ਪੜੇਥਣ, ਆਟਾ, ਦਲੀਆ ਜੋ ਵੀ ਪਾਉਂਦੇ ਨੇ ਤੂੜੀ ਤੇ ਫਿਰ ਖਾ ਲੈਂਦੇ ਨੇ ਸੁਬਾਹ ਸੁਬਾਹ।
ਕਿਉਂਕਿ ਸਵੇਰ ਸਵੇਰ ਇਹਨਾਂ ਨੂੰ ਦਾਣਾ ਪਾਇਆ ਜਾਂਦਾ। ਹਾਂ ਬਾਈ, ਕੀ ਹਾਲ ਹੈ? ਸਭ ਮਜ਼ਾ ਮਾ? ਤੇ ਆ ਦੇਖੋ, ਇੱਧਰ ਅਸੀਂ ਆਏ, ਇੱਧਰ ਇਹਨਾਂ ਦੀ ਪਾਣੀ ਦੀ ਖੇਲ ਹੈ, ਪਾਣੀ ਰੱਖਿਆ ਹੋਇਆ। ਇਹ ਦੇਖਦੇ ਨੇ ਕਿ ਅੱਜ ਇਹਨੂੰ ਕੀ ਦਿਖ ਗਿਆ, ਦੁਬਾਰਾ ਗੇੜਾ ਮਾਰਨ ਆਈ ਆ, ਕਿਉਂਕਿ ਮੈਂ ਪਹਿਲਾਂ ਆ ਕੇ ਚਲੀ ਗਈ ਸੀ ਤੇ ਫਿਰ ਮਨ ਬਣਿਆ ਕਿ ਨਹੀਂ ਨਹੀਂ, vlog ਸਾਂਝਾ ਕੀਤਾ ਜਾਵੇ। ਆਪਾਂ ਜਦੋਂ ਵੀ gaushala ਜਾਂਦੇ ਆ ਤਾਂ ਸਾਰੀ gaushala ਘੁੰਮ ਕੇ ਦੇਖਣਾ ਚਾਹੀਦਾ। ਹਾਂ ਹਾਂ ਪੂਪੂ, ਨੋਨੀ ਨੋਨੀ ਨੋਨੀ, ਤੇਰੇ ਕੰਨ ਬੜੇ ਤਿੱਖੇ ਆ ਨੋਨੀ। ਅੱਛਾ ਓਏ, ਮਾਰਨਾ ਨਹੀਂ। ਇੱਕ ਤਾਂ ਨਾ ਇਹਨਾਂ ਨੂੰ ਆਏ ਹੋ ਜਾਂਦਾ ਕੁਝ ਖਾਣ ਨੂੰ ਲੈ ਕੇ ਹੀ। ਦੱਸ ਕੀ ਹੈ? ਆ ਕਿੰਨੀ ਪਿਆਰੀ ਹੈ। ਉਹੀ ਹੈ ਨਾ ਜਿਹਨੂੰ ਆਪਾਂ, ਓਏ ਦੇਖੋ, ਉਹਨੇ ਮਾਰਿਆ ਪਤੰਦਰ ਨੇ ਫੜਿਆ। ਉਹਦੇ ਉਹ ਕਾਲੂ ਜਿਹਾ ਕਿੰਨਾ ਖਰਾਬ ਆ, ਉਹਦੇ ਮਾਰਿਆ ਜਾ ਕੇ। ਉਹਦੇ ਦੂਜੇ ਵੀ ਮਾਰਦੇ। ਮੋਟੂ, ਨਾ ਕਰ ਉਹਨੂੰ ਪਿਆਰ ਬੇ, ਉਹ ਕਿਹੜਾ ਕੁਝ ਕਹਿੰਦੀ ਹੈ, ਬੜੇ ਸ਼ਰਾਰਤੀ।
ਗਰਮੀ ਹੈ।
ਬਦਤਮੀਜ਼। ਹਾਂ, ਇਧਰ ਨੂੰ ਲਾਸਟ ਤੱਕ, ਉਹ ਉਧਰ ਨੂੰ ਵੀ ਸ਼ਾਇਦ ਉੱਪਰ ਨੂੰ ਗੇੜਾ ਕੱਢ ਕੇ ਜਾਣ ਨੂੰ ਹੈਗਾ।
ਉੱਤਰ ਜਾਣਾ ਇਹਨਾਂ ਨੇ ਆਪੇ, ਇੱਧਰ ਵੀ ਉੱਧਰ ਵੀ ਹੈ।
ਉਹ ਜਿਹੜੇ ਅੰਕਲ ਆਏ ਸੀ ਇੱਧਰ ਨੂੰ, ਕਿੱਧਰ ਚਲੇ ਗਏ?
ਉਹ
ਮੈਨੂੰ ਲੱਗਦਾ ਹਾਂ, ਪਰਿਕਰਮਾ ਕਰਕੇ ਗਏ ਨੇ। ਇੱਧਰ ਨੂੰ ਆਏ ਉਹ, ਮੈਨੂੰ ਲੱਗਦਾ ਲਾਸਟ ਤੇ ਹੈਗੀ ਹੈ ਜਗ੍ਹਾ, ਉਧਰ ਨੂੰ ਲਾਸਟ ਤੇ ਨਿਕਲ ਜਾਂਦੇ ਨੇ। ਤੇ ਆਹ ਗਊ ਨੂੰ ਮੈਂ ਵੀ ਮਿਲਣਾ ਚਾਹੁੰਦੀ ਸੀ, ਪਰ ਉਹ ਬਛੜੇ ਨੂੰ ਮਾਰ ਰਹੇ ਨੇ, ਤਾਂ ਰਹਿਣ ਹੀ ਦਿੰਨੇ ਆ। ਇਹਦੇ ਕੰਨ ਦੇਖੋ, ਵਾਹ, ਕਿੰਨੀ ਸਟਾਈਲਿਸ਼ ਆ ਇਹ। ਹਾਏ ਨੋਨੀ, ਹਾਏ ਚਿੜੀ।
ਇਹੀ ਸੀਗੀ ਉੱਪਰ ਖੜੀ ਪਹਿਲਾਂ।
ਜਬ ਮਿਲੇ ਤੁਸੀਂ? ਮਿਲੇ? ਅੱਛਾ, ਇਹ ਸੀ ਮੋਟੂ ਕੋ ਉਹ ਸੀ?
ਉਹ ਹੋਰ ਹੈ, ਹੋਰ ਹੈ।
ਅੱਛਾ, ਬਸ ਸਿੰਗਾਂ ਦਾ ਹੀ ਫਰਕ ਆ, ਉਹਦੇ ਸਿੰਗ ਨਹੀਂ ਹੈਗੇ ਤੇ ਸਿੰਗ ਨੇ। ਹੈ, ਤੁਹਾਡੇ ਅੱਖਾਂ 'ਚ ਪਾਣੀ ਆਇਆ ਪੁੱਤ, ਕੀ ਹੋਇਆ? ਨਹੀਂ, ਇਹ ਨਹੀਂ ਹੈਗੀ, ਇਹ ਸ਼ਰਾਰਤੀ ਆ, ਇਹ ਫਰੂ ਫਰੂ ਕਰਦੀ ਆ। ਹਾਂ ਬੱਚੋ, ਠੀਕ ਹੋ ਸਾਰੇ? ਚਲੋ ਅੱਜ ਬਾਕੀ।
ਪਾਪਾ ਕਹਿੰਦੇ ਇਹ ਚ ਨਹਾਉਣਾ, ਮੈਂ ਕਹਿੰਦੀ ਨਹੀਂ।
ਹਾਂ, ਇਹ ਤਾਂ ਇਹਨਾਂ ਦਾ ਪਾਣੀ ਹੈ ਨਾ।
ਹਾਂਜੀ।
ਤੇ ਆ ਦੇਖੋ, ਬਹੁਤ ਵੱਡੀ gaushala ਹੈ। ਬਸ ਇਹੀ ਕੁਝ ਗੱਲਾਂ ਸੀ ਜੀ। ਓਏ ਓਏ, ਦੇਖ, ਉਹਨੇ ਗੇਰ ਦੇਣੀ ਸੀ। ਕਿੰਨਾ ਵਧੀਆ ਲੱਗਦਾ ਨਾ। ਪਰ ਮੱਖੀ ਨੇ ਆ ਕੇ ਫੋਕਸ ਹਟਾਤਾ। ਕਿੰਨਾ ਸਕੂਨ ਹੈ। ਬਸ ਆਪਾਂ ਬਿਜ਼ੀ ਲਾਈਫ 'ਚ ਭੱਜ ਦੌੜ 'ਚ ਖੋ ਗਏ। ਚਲੋ ਜੀ, ਬਸ ਇਹੀ ਕੁਝ ਗੱਲਾਂ ਨੇ ਜੀ। gaushala ਜਾਓ ਜ਼ਰੂਰ, ਬੱਚੇ ਚੰਗਾ ਹੀ ਸਿੱਖਣਗੇ। ਆਪਣੀ ਕੁਦਰਤ ਔਰ ਬੇਜ਼ੁਬਾਨਾਂ ਦੇ ਨਾਲ ਜੋੜਨ ਦਾ ਇਹ ਵਧੀਆ ਤਰੀਕਾ। ਤੇ ਅਸੀਂ ਜਦੋਂ ਵੀ ਉਹਨੇ ਜਪਜੀ ਤਾਂ ਪੱਕਾ 100% gaushala ਆਉਂਦੀ ਆ, ਕਿਉਂਕਿ ਛੋਟੀ ਉਮਰ 'ਚ ਬੱਚੇ ਨੂੰ ਸਾਰੀਆਂ ਗੱਲਾਂ ਸਿਖਾਈਆਂ ਜਾਂਦੀਆਂ। ਵੱਡੇ ਹੋ ਕੇ ਤਾਂ ਬੱਚੇ ਸਿਖਾਉਣ ਲੱਗ ਜਾਂਦੇ ਨੇ। ਆਹ ਤਾਂ ਵਿਚਾਰਾ ਦੇਖੀ ਇਹਦਾ ਕੀ ਹਾਲ ਹੈ। ਚੱਲ, ਕਮਜ਼ੋਰ ਹੈ ਬੇਟਾ ਤੂੰ, ਸ਼ਾਇਦ ਸੀਨੀਅਰ ਏਜ ਦਾ ਨਾ ਹੋਵੇ। ਚਲੋ, ਨੈਕਸਟ ਟਾਈਮ ਤੈਨੂੰ ਮਿਲ ਕੇ ਜਾਵਾਂਗੇ, ਠੀਕ ਹੈ ਸ਼ਿੰਗਲ?
ਫਿਰ ਇੱਧਰ ਹੀ ਸਾਰੇ ਫਰੰਟ ਤੇ ਹੀ ਇਹਨਾਂ ਨੂੰ ਦਾਣਾ ਪਾਉਂਦੇ ਨੇ। ਕੀ ਆ? ਅੱਛਾ, ਹੁਣ ਅੱਗੇ ਚੱਲਦੇ ਆ, ਅੱਗੇ ਜਾ ਕੇ ਦੇਖਦੇ ਆ। ਤੇ ਥੋੜੇ ਦਿਨ ਬਾਅਦ ਗੇੜਾ ਜ਼ਰੂਰ ਮਾਰਿਆ ਕਰੋ। ਨੂਨ ਧਰਿਆ ਹੋਇਆ, ਇਹ ਦੇਖਦੇ ਨੇ ਫੇਰ ਵੀ ਮੇਰੇ ਵੱਲ। ਹਾਂ ਬੱਚੋ, ਇਹ ਦੂਸਰੀ ਸਾਈਡ ਆ gaushala ਦੀ। ਆ ਦੇਖੋ, ਬੜਾ ਸਾਰਾ ਇੱਥੇ ਸ਼ੈਲਟਰ ਪਾਇਆ ਹੋਇਆ। ਜਪ ਜੀ ਜਦੋਂ ਵੀ ਆਉਂਦੀ ਆ, ਉਹਨੇ ਇੱਥੇ ਆ ਕੇ ਛੋਟੇ ਛੋਟੇ ਬਛੜਿਆਂ ਨੂੰ ਮਿਲਣਾ ਹੁੰਦਾ। ਕੀ ਹੋਇਆ? ਦੋਨੋਂ ਡਰ ਜਾਂਦੇ ਸੀ?
ਤੇ ਦੋਨੇ।
ਪੁੱਤ, ਡਰਨਾ ਨਹੀਂ ਤੁਸੀਂ ਨੇ। ਜਪ ਜੀ ਚੀਜ਼ੀ ਨਹੀਂ ਲੈ ਕੇ ਆਈ?
new ਬੋਰਨ ਬੇਬੀ ਸੁੱਤੇ ਪਏ।
ਆ ਦੇ ਨਵੇਂ ਬੱਚੇ ਆਹ ਦੇ ਕਿਵੇਂ ਆਂਦਾ ਛੋਟੂ ਸ਼ਰਾਰੂ। ਜੱਪੋ, ਇਹਨਾਂ ਲਈ ਰੋਟੀ ਲੈ ਕੇ ਆਇਆ ਕਰ। ਅੱਛਾ
ਬੋਰਨ ਬੇਬੀ ਆ ਉਹ।
ਅੱਛਾ, ਜਿਹੜਾ ਆ ਬੈਠਾ ਉਹ ਪਰਲਾ ਆ, ਉਹ ਵੀ ਨਵੇਂ ਬੱਚੇ ਨੇ ਬਈ।
ਉਹ ਛੋਟਾ ਜਿਹਾ।
ਆ ਦੇਖੋ, ਇੱਧਰ gaushala ਦੀ ਸਫਾਈ ਕੀਤੀ ਗਈ ਆ। ਕੱਲ ਪਰਸੋਂ ਤਾਂ ਇੱਥੇ ਗਊਆਂ ਖੜੀਆਂ ਸੀ। ਆ ਦੇਖੋ, ਖਾਣਾ ਪਾਇਆ, ਰੋਟੀਆਂ ਭਿਉਂ ਕੇ, ਦਲੀਆ ਭਿਉਂ ਕੇ ਸੰਨੀ ਦੇ ਵਿੱਚ ਮਿਕਸ ਕੀਤਾ ਤੇ gaushala ਦੀ ਸਫਾਈ ਕੀਤੀ ਹੋਈ ਆ। ਇੱਧਰ ਵੀ ਸ਼ੈੱਡ ਪਾਇਆ ਹੋਇਆ, ਸ਼ੈੱਡ ਦੋ ਤਿੰਨ ਨੇ। ਤੇ ਇੱਧਰ ਛੋਟੇ ਬੱਚੇ ਰੱਖੇ ਜਾਂਦੇ ਨੇ, ਬਛੜੇ। ਕਿੱਧਰ ਆ? ਹਾਂ, ਲਗਾ ਲਿਆ ਹੱਥ, ਕੁਛ ਨਹੀਂ ਕਹਿੰਦੇ। ਚਲ ਚੱਲੀਏ, ਬਾਏ ਕਰ ਦੋ ਇਹਨਾਂ ਨੂੰ। Vlog ਸਿਰਫ gaushala ਦੇ ਨਾਲ ਸੀ। ਮਿਲਦੇ ਹਾਂ ਅਗਲੇ vlog ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ, ਲਾਈਕ, ਕਮੈਂਟ, ਸ਼ੇਅਰ। ਧੰਨਵਾਦ ਜੀ।